ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਸੀਂ ਇੱਥੇ ਪਿੰਡ ਦੇ ਵਿੱਚ ਪਹੁੰਚੇ, ਜੋ ਕਿ ਧਾਰੜ ਪਿੰਡ ਹੈ। ਉਸ ਦੇ ਵਿੱਚ ਤਸਵੀਰਾਂ ਜਿਹੜੀਆਂ ਉਹ ਬਿਆਨ ਹੋ ਰਹੀਆਂ ਨੇ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਜਿਵੇਂ ਅੱਜ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ, ਪੀਲੇ ਪੰਜੇ ਦੇ ਹਿਸਾਬ ਦੇ ਨਾਲ ਜਿਹੜਾ ਬਾਹਰਲੀਆਂ ਪਹਿਲਾਂ ਕੰਧਾਂ ਢਾਈਆਂ ਗਈਆਂ, ਫਿਰ ਉਹਨਾਂ ਦੀ ਬਿਲਡਿੰਗ ਜਿਹੜੀ ਘਰ ਦੇ ਵਿੱਚ ਬਣਾਈ ਹੋਈ ਉਹਨੂੰ ਜਿਹੜਾ ਕੁਰਕ ਕੀਤਾ ਗਿਆ। ਪਾਸ ਦੇ ਲੋਕ ਜਿਹੜੇ ਨੇ ਉਹਨਾਂ ਤੋਂ ਵੀ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਲੋਕਾਂ ਨੇ ਇਹ ਕਿਹਾ ਕਿ ਇਸ ਪਰਿਵਾਰ ਦੇ ਵਿੱਚ ਜਿਹੜੇ ਦੋ ਜੀ ਸਨ ਤਾਂ ਉਹ ਜੇਲ੍ਹ ਦੇ ਵਿੱਚ ਲੰਮੇ ਸਮੇਂ ਤੋਂ ਨੇ, ਤਾਂ ਬਾਕੀ ਜਿਹੜੇ ਜੀ ਨੇ ਉਹ ਘਰ ਦੇ ਵਿੱਚ ਹਨ, ਤਾਂ ਬੱਚੇ ਛੋਟੇ ਘਰਾਂ ਦੇ ਵਿੱਚ ਹਨ। ਤਾਂ ਚਲਾਈ ਗਈ ਹੈ ਕਿ ਜਿਹੜੇ ਨਸ਼ੇ ਦੇ ਨਾਲ ਬਣੀ ਹੋਈ ਪ੍ਰਾਪਰਟੀ ਜਿਹੜੀ ਆ ਉਸ ਨੂੰ ਜਿਹੜਾ ਕੁਰਕ ਕੀਤਾ ਜਾਊਗਾ। ਕੀ ਲੱਗਦਾ ਉਹ ਸਰਕਾਰ ਦਾ ਜਿਹੜਾ ਫੈਸਲਾ ਸਹੀ ਹੈ?
ਹਾਂ, ਕੁਝ ਹੱਦ ਤੱਕ ਤਾਂ ਠੀਕ।
ਕਿੰਨੇ ਕੁ ਸਮੇਂ ਤੋਂ ਇਹ ਨਸ਼ਾ ਜਿਹੜਾ ਵੇਚਣ ਦਾ ਕੰਮ ਕਰਦੇ ਸੀ?
ਇਹ ਤੇ ਕਾਫੀ ਟਾਈਮ ਦਾ, ਮਤਲਬ ਕਾਫੀ ਟਾਈਮ ਹੋ ਗਿਆ ਵਾ ਇਹ ਕੰਮ ਜਿਹੜਾ ਚੱਲਦਾ ਇੱਥੇ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਸੀਂ ਇੱਥੇ ਪਿੰਡ ਦੇ ਵਿੱਚ ਪਹੁੰਚੇ, ਜੋ ਕਿ ਧਾਰੜ ਪਿੰਡ ਹੈ। ਉਸ ਦੇ ਵਿੱਚ ਤਸਵੀਰਾਂ ਜਿਹੜੀਆਂ ਉਹ ਬਿਆਨ ਹੋ ਰਹੀਆਂ ਨੇ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਨੂੰ ਜਿਵੇਂ ਅੱਜ ਪੀਲਾ ਪੰਜਾ ਜਿਹੜਾ ਚਲਾਇਆ ਜਾ ਰਿਹਾ, ਪੀਲੇ ਪੰਜੇ ਦੇ ਹਿਸਾਬ ਦੇ ਨਾਲ ਜਿਹੜਾ ਬਾਹਰਲੀਆਂ ਪਹਿਲਾਂ ਕੰਧਾਂ ਢਾਈਆਂ ਗਈਆਂ, ਫਿਰ ਉਹਨਾਂ ਦੀ ਬਿਲਡਿੰਗ ਜਿਹੜੀ ਘਰ ਦੇ ਵਿੱਚ ਬਣਾਈ ਹੋਈ ਉਹਨੂੰ ਜਿਹੜਾ ਕੁਰਕ ਕੀਤਾ ਗਿਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਇਹ ਪਰਿਵਾਰ ਸੀਗਾ ਇਹ ਨਸ਼ਾ ਵੇਚ ਰਿਹਾ ਸੀਗਾ, ਨਸ਼ਾ ਤਸਕਰ ਸਨ। ਹੁਣੇ ਜਿਹੜੇ ਮਾਨਯੋਗ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਸਾਹਿਬ ਇੱਥੇ ਪਹੁੰਚੇ ਸਨ ਤਾਂ ਉਹਨਾਂ ਵੱਲੋਂ ਵੀ ਜਿਹੜਾ ਦੱਸਿਆ ਗਿਆ ਕਿ ਲੰਮੇ ਸਮੇਂ ਤੋਂ ਜਿਹੜਾ ਇਹ ਨਸ਼ਾ ਤਸਕਰ ਜਿਹੜੇ ਸਨ ਇਹ ਜੇਲ੍ਹ ਦੇ ਵਿੱਚ ਹਨ, ਤਾਂ ਇਹਨਾਂ ਦੇ ਉੱਪਰ 7 ਤੋਂ 8 ਮਾਮਲੇ ਜਿਹੜੇ ਦਰਜ ਵੀ ਹਨ। ਪਰਿਵਾਰ ਦੇ ਵਿੱਚ ਹਾਲੇ ਤੱਕ ਤਾਂ ਜਿਹੜਾ ਇੱਕ ਬਜ਼ੁਰਗ ਔਰਤ ਰਹਿੰਦੀ ਹੈ, ਤਾਂ ਉਹਨਾਂ ਦੇ ਬੱਚੇ ਜਿਹੜੇ ਹਨ ਉਹ ਰਹਿੰਦੇ ਹਨ, ਤਾਂ ਬਾਕੀ ਜਿਹੜਾ ਪਰਿਵਾਰ ਹੈ ਉਹ ਜੇਲ੍ਹਾਂ ਦੇ ਵਿੱਚ ਬੰਦ ਹੈ। ਤੇ ਆਸ-ਪਾਸ ਦੇ ਲੋਕ ਜਿਹੜੇ ਨੇ ਉਹਨਾਂ ਤੋਂ ਵੀ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਲੋਕਾਂ ਨੇ ਇਹ ਕਿਹਾ ਕਿ ਇਸ ਪਰਿਵਾਰ ਦੇ ਵਿੱਚ ਜਿਹੜੇ ਦੋ ਜੀ ਸਨ ਤਾਂ ਉਹ ਜੇਲ੍ਹ ਦੇ ਵਿੱਚ ਲੰਮੇ ਸਮੇਂ ਤੋਂ ਨੇ, ਤਾਂ ਬਾਕੀ ਜਿਹੜੇ ਜੀ ਨੇ ਉਹ ਘਰ ਦੇ ਵਿੱਚ ਹਨ, ਤਾਂ ਬੱਚੇ ਛੋਟੇ ਘਰਾਂ ਦੇ ਵਿੱਚ ਹਨ। ਤਾਂ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਕਿ ਇਹ ਲੋਕਾਂ ਦਾ ਜਿਹੜਾ ਨਸ਼ਾ ਜਿਹੜਾ ਵੇਚ ਕੇ ਘਰ ਬਣਾਉਣੇ, ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਨਸ਼ੇ ਦੇ ਨਾਲ ਬਣੀ ਹੋਈ ਪ੍ਰਾਪਰਟੀ ਜਿਹੜੀ ਆ ਉਸ ਨੂੰ ਜਿਹੜਾ ਕੁਰਕ ਕੀਤਾ ਜਾਊਗਾ। ਕੀ ਲੱਗਦਾ ਉਹ ਸਰਕਾਰ ਦਾ ਜਿਹੜਾ ਫੈਸਲਾ ਸਹੀ ਹੈ?
ਹਾਂ, ਕੁਝ ਹੱਦ ਤੱਕ ਤਾਂ ਠੀਕ ਆ, ਮਤਲਬ ਜਿਹੜੇ ਨਸ਼ੇ ਦੇ ਨਾਲ ਆਪਾਂ ਕਾਰੋਬਾਰ ਚਲਾਏ ਆ ਜਾਂ ਆਪਾਂ ਮਕਾਨ ਕੋਠੀਆਂ ਪਾਈਆਂ ਵਾ, ਤੇ ਇਹ ਸਰਕਾਰ ਦਾ ਚੰਗਾ ਉਪਰਾਲਾ ਵਾ। ਜੇ ਮਤਲਬ ਆਪਣਾ ਢੱਠਦੇ ਆ ਤੇ ਇਹਦੇ ਨਾਲ ਕੋਈ ਵਧੀਆ ਵਾ। ਵੈਸੇ ਸਰਕਾਰ ਨੇ ਜਿਹੜਾ ਵੀ ਉਪਰਾਲਾ ਕੀਤਾ ਵਾ, ਇਹਦੇ ਨਾਲ ਮਤਲਬ ਕਿਤੇ ਇਹ ਆ ਵੀ ਅਗਾਂਹ ਆਉਣ ਵਾਲਾ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੇ ਅਗਾਂਹ ਇਹ ਕੰਮ ਕਰਦੇ ਆ, ਉਹ ਥੋੜ੍ਹਾ ਜਿਹਾ ਸੰਕੋਚ ਕੇ ਕਰਨਗੇ, ਉਹਨਾਂ ਦੇ ਮਨ 'ਚ ਡਰ ਪੈਦਾ ਹੋਊਗਾ ਤੇ ਉਹ ਇਹ ਕੰਮ ਨਹੀਂ ਕਰਨਗੇ, ਛੱਡ ਜਾਣਗੇ ਇਹ ਕੰਮ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਮੈਂ ਇਸੇ ਪਿੰਡ ਦਾ ਹੀ ਰਹਿਣ ਵਾਲਾ।
ਕਿੰਨੇ ਕੁ ਸਮੇਂ ਤੋਂ ਇਹ ਨਸ਼ਾ ਜਿਹੜਾ ਵੇਚਣ ਦਾ ਕੰਮ ਕਰਦੇ ਸੀ?
ਇਹ ਤੇ ਕਾਫੀ ਟਾਈਮ ਦਾ, ਮਤਲਬ ਕਾਫੀ ਟਾਈਮ ਹੋ ਗਿਆ ਵਾ ਇਹ ਕੰਮ ਜਿਹੜਾ ਚੱਲਦਾ ਇੱਥੇ ਨਸ਼ੇ ਦਾ।
ਕਦੀ ਕਿਸੇ ਨੇ ਨੱਥ ਨਹੀਂ ਪਾਈ ਇਸ ਤਰੀਕੇ ਦੇ ਨਾਲ?
ਨਹੀਂ, ਇਹ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹ ਉਪਰਾਲਾ ਕੀਤਾ ਸੀ, ਪਰ ਉਹ ਕੁਝ ਚਲੋ ਪ੍ਰੈਸ਼ਰ ਦਾ ਕਰਕੇ ਮਤਲਬ ਉਹਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਹੋਣਾ ਪਿਆ, ਨਹੀਂ ਤੇ ਆਪਣਾ ਪੰਚਾਇਤ ਵਿੱਚ ਮਤਾ ਵੀ ਪਾਇਆ ਸੀ, ਉਪਰਾਲੇ ਤਾਂ ਬਹੁਤ ਕੀਤੇ ਪਰ ਕੁਝ ਹੱਲ ਨਹੀਂ ਹੋਇਆ।
ਪਿੰਡ ਦੇ ਵਿੱਚ ਇਹੀ ਹੈ ਘਰ ਜਿਹੜਾ ਨਸ਼ਾ ਵੇਚਦਾ?
ਹਾਂ, ਇਹ ਪਿੰਡ ਦੇ ਵਿੱਚੋਂ ਹੀ ਆ।
ਕੀ ਲੱਗਦਾ ਹੈ ਕਿ ਅਜਿਹੇ ਲੋਕ ਜਿਹੜੇ ਪ੍ਰਾਪਰਟੀਆਂ ਬਣਾਉਂਦੇ ਨੇ ਤਾਂ ਸਰਕਾਰ ਦਾ ਜਿਹੜਾ ਫੈਸਲਾ ਉਹ ਸਹੀ ਲਿਆ ਗਿਆ ਕਿ ਜਿਹੜੀ ਪ੍ਰਾਪਰਟੀ ਜਿਹੜੀ ਉਸ ਨੂੰ ਕੁਰਕ ਕੀਤਾ ਜਾਵੇ?
ਨਹੀਂ, ਫੈਸਲਾ ਤੇ ਠੀਕ ਹੈ ਸਰਕਾਰ ਦਾ, ਜਿਹੜਾ ਮਤਲਬ ਵੀ ਪ੍ਰਾਪਰਟੀ ਜਿਹੜੀ ਆਪਾਂ ਨਸ਼ੇ ਦੇ ਨਾਲ ਬਣਾਈ, ਵੇਚ ਕੇ ਬਣਾਈ ਆ, ਉਹਨੂੰ ਕੁਰਕ ਕਰਨਾ, ਗੱਲ ਤਾਂ ਸਹੀ ਆ, ਪਰ ਇਸ ਦੇ ਵਿੱਚ ਕੁਝ ਜਿਵੇਂ ਹੁਣ ਇਹ ਮਾਤਾ ਦਾ ਮਗਰ ਮਾਤਾ ਹੀ ਇਕੱਲੀ ਰਹਿ ਗਈ, ਆਪ ਤਾਂ ਉਹ ਜੇਲ੍ਹ 'ਚ ਚਲੇ ਗਏ ਆ, ਤੇ ਹੁਣ ਇਹਨਾਂ ਵਾਸਤੇ ਵੀ ਬੜੀ ਮੁਸ਼ਕਲ ਪੇਸ਼ ਆਊਗੀ, ਰਹਿਣ ਦਾ ਕੋਈ ਸਾਧਨ ਨਹੀਂ ਹੈਗਾ, ਫਿਰ ਇਸ ਚੀਜ਼ ਦਾ ਬੜਾ ਫਰਕ ਪੈਂਦਾ।
ਇਹਨਾਂ ਦੇ ਪਰਿਵਾਰ ਦੇ ਹੋਰ ਵੀ ਜੀ ਹਨ ਕਿ ਜਿਹੜੇ ਜੇਲ੍ਹ ਦੇ ਵਿੱਚ ਬਸ ਉਹੀ ਪਰਿਵਾਰ ਸੀ?
ਨਹੀਂ, ਮੇਰੇ ਖਿਆਲ ਨਾਲ ਇੱਕ ਮਾਤਾ ਹੀ ਇਕੱਲੀ ਆ, ਬਾਕੀ ਤੇ ਇੱਕ ਮੁੰਡਾ ਸ਼ਾਇਦ ਇਹਨਾਂ ਦਾ ਨੌਕਰੀ ਕਰਦਾ ਵਾ, ਤੇ ਜਿਹੜੇ ਬਾਕੀ ਇਹਨਾਂ ਦੇ ਪੋਤਰੇ ਸੀ ਜਾਂ ਉਹ ਤਾਂ ਜੇਲ੍ਹ 'ਚ ਆ।
ਕੋਈ ਹੈ ਇਹਨਾਂ ਦਾ ਹੋਰ ਕੋਈ ਰਹਿਣ ਬਸੇਰਾ ਹੋਊਗਾ ਕੋਈ?
ਨਹੀਂ, ਇਹਨਾਂ ਦਾ ਇਹੀ ਘਰ ਸੀ ਇੱਕ ਜਿਹੜਾ ਇਹਨਾਂ ਦਾ ਢਾਹ ਦਿੱਤਾ, ਹੋਰ ਤਾਂ ਕੋਈ ਮੇਰੇ ਖਿਆਲ ਨਾਲ ਨਹੀਂ ਹੈਗਾ ਇਹਨਾਂ ਦਾ।
ਕੀ ਕੀ ਲੱਗਦਾ ਹੈ ਕਿ ਅਜਿਹੇ ਲੋਕ ਜਿਹੜੇ ਹੁੰਦੇ ਨੇ ਨਸ਼ਾ ਵੇਚ ਕੇ ਲੋਕਾਂ ਦਾ ਘਰ ਬਰਬਾਦ ਕਰਦੇ ਨੇ, ਪਰ ਅੱਜ ਜਿਹੜਾ ਇੱਕ ਟਾਈਮ ਜਿਹੜਾ ਅੰਤ ਆਉਂਦਾ, ਅੱਜ ਉਸ ਤੇ ਘਰ ਜਿਹੜਾ ਅੱਜ ਢਹਿ ਢਾਹ ਹੋ ਗਿਆ?
ਨਹੀਂ, ਹੱਥ ਖੁਦਾ ਦਾ ਵੈਰ ਹੁੰਦਾ, ਅੰਤ ਤੱਕ ਹਰ ਇੱਕ ਚੀਜ਼ ਦਾ ਹੈਗਾ ਹੀ ਹੈਗਾ ਵਾ। ਜੇ ਮਤਲਬ ਆਪਾਂ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਉਣੇ, ਉਦੋਂ ਤਾਂ ਆਪਾਂ ਨੂੰ ਮਤਲਬ ਧੀਆਂ ਪੁੱਤ ਹਰ ਇੱਕ ਚੀਜ਼ ਵਧੀਆ ਲੱਗਦੇ, ਨਾ ਹੀ ਆਪਾਂ ਪੁੱਛਦੇ ਹਾਂ ਕਿਸੇ ਨੂੰ ਵੀ ਇਹ ਪੈਸਾ ਕਿੱਥੋਂ ਆਇਆ। ਪਰ ਜਦੋਂ ਹੁਣ ਇਹ ਚੀਜ਼ ਨੂੰ ਆਪਾਂ ਵੇਖ ਕੇ ਇਗਨੋਰ ਵੀ ਨਹੀਂ ਕਰ ਸਕਦੇ ਵੀ ਆਹ ਹੁਣ ਸਾਰਾ ਕੁਛ ਢਹਿ ਢੇਰੀ ਹੋ ਗਿਆ, ਹੁਣ ਪੱਲੇ ਵੀ ਕੁਛ ਨਹੀਂ ਰਹਿ ਗਿਆ, ਆਪ ਤਾਂ ਜੇਲ੍ਹ ਚਲੇ ਗਏ ਉਹ, ਤੇ ਮਾਂ ਪਿਓ ਪਿੱਛੇ ਬੇਸਹਾਰਾ ਹੋ ਗਏ ਹੁਣ ਉਹਨਾਂ ਦੇ।
ਮੰਨਦੇ ਹੋ ਦਸਾਂ ਨੌਵਾਂ ਦੀ ਕਿਰਤ ਕਮਾਈ, ਹਲਾਲ ਦੀ ਕਮਾਈ ਜਿਹੜੀ ਹੁੰਦੀ ਹੈ, ਉਹੀ ਜਿਹੜੀ ਕੰਮ ਹੁੰਦੀ ਹੈ।
ਕੰਮ ਤੁਹਾਡੇ ਦਸਾਂ ਨੌਵਾਂ ਦੀ ਕਿਰਤ ਹੀ ਆਉਣੀ ਆ। ਤੁਸੀਂ ਬੇਸ਼ੱਕ ਭਾਵੇਂ ਜਿੰਨਾ ਮਰਜ਼ੀ ਮਾਇਆ ਤੁਹਾਨੂੰ ਦੋ ਨੰਬਰ ਦਾ ਜੋੜ ਲਓ, ਆਖਰ ਨਾ ਕਾਰ ਇੱਕ ਨਾ ਇੱਕ ਦਿਨ ਉਹ ਮਿੱਟੀ ਹੋਈ ਜਾਣਾ ਵਾ।
ਹੋਰ ਵੀ ਪਿੰਡ ਦੇ ਲੋਕ ਨੇ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼। ਕੀ ਕਹਿਣਾ ਤੁਹਾਡਾ ਕਿ ਅੱਜ ਜਿਹੜਾ ਸਰਕਾਰ ਦਾ ਫੈਸਲਾ ਸਹੀ ਹੈ?
ਸਹੀ ਵੀ ਆ, ਵਧੀਆ ਗੱਲ ਦਾ ਗਾਂਹ ਦੇ ਆਉਣ ਵਾਲੇ ਸਮੇਂ ਬਾਰੇ ਨਵੀਂ ਪੀੜ੍ਹੀ ਸਹੀ ਹੋ ਜੂ ਸ਼ਾਇਦ।
ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਨਸ਼ਾ ਜਿਹੜਾ ਪੀਂਦੇ ਨੇ ਤਾਂ ਨਸ਼ਾ ਲੋਕੀ ਵੇਚਦੇ ਨੇ ਤਾਂ ਸਮਾਜ ਜਿਹੜਾ ਗੰਦਲਾ ਹੋ ਰਿਹਾ ਹੈ?
ਬਿਲਕੁਲ ਜੀ, ਬਿਲਕੁਲ, ਇਹ ਸਹੀ ਹੋ ਰਿਹਾ, ਬਿਲਕੁਲ ਸਹੀ ਹੋ ਰਿਹਾ, 100%।
ਫੈਸਲਾ ਠੀਕ ਹੈ?
ਬਿਲਕੁਲ, ਜੇ ਹੋਵੇ ਸਹੀ ਤੇ ਜੇ 100% ਨਾ ਹੋਇਆ, 30% ਹੋਇਆ, ਫਿਰ ਹੋਣਾ ਹੀ ਨਹੀਂ। ਹੋਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਆ, ਅਗਲੀ ਪੀੜ੍ਹੀ ਬਚ।